ਕੋਈ ਗੱਲ ਨਹੀਂ, ਮੈਂ ਹੁਣੇ ਜਾਣਾ ਉਧਰ।
ਮੇਰੀ ਗੱਲ ਸੁਣੋ ਪਹਿਲਾਂ, ਕੋਈ ਲੋੜ ਨਹੀਂ ਜਾਣ ਦੀ, ਅਸੀਂ ਇੱਜ਼ਤ ਵਾਲੇ ਆ, ਹੁਣ ਬੇਇੱਜ਼ਤੀ ਕਰਵਾਉਣ ਜਾਣਾ ਵਾ? ਫਰਜ਼ ਹੀ ਦੀਦੀ ਦਾ ਕਹਿਣ ਦਾ।
ਉਹ ਸੰਦੀਪ, ਮੇਰੀ ਗੱਲ ਸੁਣ, ਜੇ ਹੁਣ ਆਏ ਆ, ਜਾ ਕੇ ਗੱਲ ਤੇ ਕਰੀਏ, ਕਹਿੰਦੇ ਕੀ ਆ?
ਤੇ ਉਹ ਨਹੀਂ ਕਹਿ ਸਕਦੇ ਤੁਹਾਨੂੰ ਕਿ ਦਲਜੀਤ ਮੇਰੇ ਨਾਲ ਚੱਲ?
ਉਹ ਭੂਆ ਲੱਗਦਾ ਇਧਰੋਂ ਵੀ ਹਟਾ ਦੇਣੀ ਆ।
ਉਹ ਨਹੀਂ ਹਟਦੀ ਭੂਆ, ਹੁਣ ਉਹਨਾਂ ਨੂੰ ਨਹੀਂ ਪਤਾ ਵੀ ਦੱਸ ਨਿਆਣਿਆਂ ਦੇ ਖਰਚੇ ਆ ਘਰ। ਜਾਓ ਤੁਸੀਂ ਕਹਿ ਕੇ ਆਓ, ਜਾਓ।
ਚੱਲ ਰੱਖ ਲੈ ਇਹਨੂੰ ਫਿਰ।
ਕਿੱਦਾਂ ਦੀਆਂ ਗੱਲਾਂ ਕਰਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੀ। ਨਹੀਂ ਤਾਂ ਤੁਸੀਂ ਮੈਨੂੰ ਤਾਂ ਤੁਸੀਂ ਕਹੀ ਜਾਂਦੇ ਆ, ਤੇ ਤੁਹਾਡਾ ਫਰਜ਼ ਕੋਈ ਨਹੀਂ ਮੈਨੂੰ ਪੁੱਛਣ ਦਾ ਵੀ ਜਾਈ ਉਹਨਾਂ ਨੂੰ ਪੈਸੇ ਦੇਣੇ ਆ, ਕਿੱਦਾਂ ਕਰਨੀ ਕਿੱਦਾਂ ਨਹੀਂ ਕਰਨੀ ਹੈਗੀ? ਸੌ ਸਲਾਹ ਗੱਲਬਾਤ ਹੁੰਦੀ ਆ ਘਰ ਦੇ ਵਿੱਚ। ਹੁਣ ਇਹ ਮੈਂ ਉਹਨਾਂ ਨੂੰ ਕੀ ਕਵਾਂ, ਭੂਆ ਨੂੰ ਰਿਸ਼ਤੇਦਾਰੀ ਹਟ ਜਾਣੀ ਆ। ਮੈਂ ਤੇ ਨਹੀਂ ਹਟ ਜੇ ਸਗੋਂ ਤੇ ਚੰਗਾ, ਉਧਰੋਂ ਤਾਂ ਹਟਣ ਡਈ, ਇਧਰੋਂ ਵੀ ਹਟ ਜੇ ਸਗੋਂ। ਇੱਥੇ ਆ ਕੇ ਕੀ ਸਵਾਰਨ ਦੀ ਏ।
ਆਉਂਦੇ ਆ ਨਾ ਤੇ ਇਹਨਾਂ ਨਾਲ ਗੱਲ ਕਰਦੀ ਆ। ਲੈ ਆ ਹੀ ਗਏ। ਮੇਰੀ ਗੱਲ ਸੁਣੋ।
ਹਾਂਜੀ, ਕੰਮ ਹੀ ਕੋਈ?
ਕੰਮ ਇਹ ਹੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ।
ਮੈਂ ਸੁਣਿਆ ਵਾ ਭੂਆ ਫੁੱਫੜ ਆਏ ਆ ਉਧਰ, ਤੇ ਤੁਹਾਨੂੰ ਦੀਦੀ ਨੇ ਕਿਹਾ ਵਾ ਕਿ ਉਧਰ ਜਾਣਾ ਵਾ, ਪੈਸਿਆਂ ਵੱਲੋਂ ਸਲਾਹ ਕਰਨੀ ਉਹਨਾਂ ਨੇ।
ਨਾ ਨਾ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ, ਮੈਨੂੰ ਤਾਂ ਪਤਾ ਹੀ ਨਹੀਂ ਆ ਕਿ ਭੂਆ ਜੀ ਹੁਣੀ ਆਏ ਵੀ ਆ। ਨਾਲੇ ਲਵਲੀ ਘਰ ਆਏ ਆ, ਜੇ ਆਉਣਾ ਹੀ ਪੈਸਿਆਂ ਦੀ ਸਲਾਹ ਕਰਨੀ ਸੀ ਤੇ ਸਾਡੇ ਘਰ ਆਉਂਦੇ।
ਕਿਹੜੇ ਮੂੰਹ ਨਾਲ ਆਉਂਦੇ ਇੱਧਰ? ਕਿੰਨਾ ਬੋਲ ਕੇ ਗਏ ਸੀ, ਤੇ ਮੰਮੀ ਹੁਣ ਵਾੜਦੇ ਇੱਧਰ? ਉਹ ਡਰਦੇ ਉਧਰ ਚਲ ਗਏ ਆ।
ਉਹ ਬੋਲ ਬੋਲ ਕੇ ਤੇ ਗਏ ਸੀ, ਤੇ ਪੈਸੇ ਤੁਹਾਡੇ ਘਰੋਂ ਮਿਲਨੇ ਆ ਜਾਂ ਲਵਲੀ ਘਰੋਂ ਮਿਲਨੇ ਆ?
ਨਾਲੇ ਦੀਦੀ ਵੱਲ ਵੇਖ ਲਓ, ਤੁਹਾਨੂੰ ਕਹਿਣ ਦਾ ਫਰਜ਼ ਹੈਗਾ ਹੀ ਨਾ ਕਿ ਦਲਜੀਤ ਚੱਲ ਮੇਰੇ ਨਾਲ, ਆਪੇ ਜਾ ਕੇ ਤੇ ਗੱਲ ਕਰ ਲਈ। ਤੁਹਾਨੂੰ ਤੇ ਇੱਕ ਵਾਰੀ ਵੀ ਨਹੀਂ ਕਿਹਾ, ਤੁਸੀਂ ਬੜੇ ਭਾਬੀ ਦੇ ਬਣਦੇ ਆ।
ਕੋਈ ਗੱਲ ਨਹੀਂ, ਮੈਂ ਹੁਣੇ ਜਾਣਾ ਉਧਰ।
ਮੇਰੀ ਗੱਲ ਸੁਣੋ ਪਹਿਲਾਂ, ਕੋਈ ਲੋੜ ਨਹੀਂ ਜਾਣ ਦੀ, ਅਸੀਂ ਇੱਜ਼ਤ ਵਾਲੇ ਆ, ਹੁਣ ਬੇਇੱਜ਼ਤੀ ਕਰਵਾਉਣ ਜਾਣਾ ਵਾ? ਫਰਜ਼ ਹੀ ਦੀਦੀ ਦਾ ਕਹਿਣ ਦਾ।
ਉਹ ਸੰਦੀਪ, ਮੇਰੀ ਗੱਲ ਸੁਣ, ਜੇ ਹੁਣ ਆਏ ਆ, ਜਾ ਕੇ ਗੱਲ ਤੇ ਕਰੀਏ, ਕਹਿੰਦੇ ਕੀ ਆ?
ਤੇ ਉਹ ਨਹੀਂ ਕਹਿ ਸਕਦੇ ਤੁਹਾਨੂੰ ਕਿ ਦਲਜੀਤ ਮੇਰੇ ਨਾਲ ਚੱਲ, ਫੁੱਫੜ ਵੀ ਆਏ ਆ, ਉਹਨਾਂ ਨਾਲ ਗੱਲ ਕਰ ਲਈ? ਉਹ ਮੰਮੀ ਨੇ ਇੰਨਾ ਮੱਥਾ ਮਾਰਿਆ ਦੀਦੀ ਨਾਲ ਕਿ ਜਿੱਥੇ ਵੀ ਜਾਣਾ ਹੁੰਦਾ ਵਾ ਨਾ ਪੁੱਛ ਕੇ ਤੁਰਿਆ ਕਰ ਤੇ ਨਾਲੇ ਨਾਲ ਲੈ ਕੇ ਜਾਇਆ ਕਰ। ਨਾ ਮੰਮੀ ਨੂੰ ਪੁੱਛਿਆ ਵਾ ਤੇ ਨਾ ਤੁਹਾਨੂੰ ਪੁੱਛਿਆ ਉਹਨਾਂ ਨੇ।
ਕੋਈ ਗੱਲ ਨਹੀਂ ਸੰਦੀਪ, ਬਾਹਰ ਵਾਲੇ ਨਾਲ ਨਾ ਗੱਲ ਕਰਦਾ ਮੈਂ ਵੀ ਆਹ ਕਿੱਦਾਂ ਦੀ ਗੱਲ ਹੋਈ ਭਲਾ। ਮੈਂ ਤਾਂ ਸੋਚਦਾ ਸੀ ਵੀ ਖੜੇ ਮੰਮੀ ਗਲਤ ਵਾ, ਪਰ ਪਤਾ ਮੈਨੂੰ ਹੋਣ ਲੱਗਾ ਵਾ ਕਸੂਰ ਸਾਰਾ ਭਾਬੀ ਦਾ ਵਾ।
ਇੱਕ ਗੱਲ ਹੋਰ ਸੁਣ ਲਓ, ਮੰਮੀ ਭਲਾ ਕੀ ਕਹਿਣ ਡੇ ਸੀ ਕਿ ਮੇਰੀ ਰੋਟੀ ਅੱਡ ਕਰ ਦੋ। ਜੇ ਇਹੋ ਗੱਲ ਮੰਮੀ ਬਾਹਰ ਜਾ ਕੇ ਕਰੇ ਕਿਸੇ ਨਾਲ ਤੇ ਤੁਹਾਡੇ ਪੱਲੇ ਕੀ ਰਹੂਗਾ? ਬੇਇੱਜ਼ਤੀ ਤੇ ਸਾਡੀ ਵੀ ਹੋਣੀ ਨਾ ਨਾਲ। ਉਹਨਾਂ ਨੇ ਕਹਿਣਾ ਵਾ ਨਵੀਂ ਨੂੰਹ ਆਈ ਆ, ਉਹ ਨਹੀਂ ਸਾਂਭ ਸਕਦੀ, ਜੇ ਵੱਡੀ ਨੇ ਨਹੀਂ ਸਾਂਭਿਆ ਤੇ।
ਉਹ ਮੰਮੀ ਨੇ ਨਾ ਉਦੋਂ ਦੀ ਬੇਇੱਜ਼ਤੀ ਮਹਿਸੂਸ ਕੀਤੀ ਆ ਜਿਹੜੀ ਭੂਆ ਕਰਕੇ ਗਈ ਆ, ਉਹਨੇ ਤਾਂ ਕੁਝ ਨਾ ਕੁਝ ਕਹਿਣਾ ਹੀ ਫਿਰ।
ਤੁਸੀਂ ਬੜਾ ਮੰਮੀ ਨੂੰ ਉੱਡ ਉੱਡ ਕੇ ਪੈਂਦੇ ਹੁੰਦੇ ਸੀ, ਉਦੋਂ ਤੇ ਮੈਂ ਕੁਝ ਕਿਹਾ ਨਹੀਂ ਆ, ਪਰ ਹੁਣ ਨਹੀਂ ਮੈਂ ਜਰ ਸਕਦੀ।
ਉਹ ਮੈਂ ਸੋਚਦਾ ਸੀ ਕਿ ਮੰਮੀ ਗਲਤ ਵਾ ਤੇ ਭਾਬੀ ਸਹੀ ਆ, ਪਤਾ ਤਾਂ ਮੈਨੂੰ ਹੋਣ ਲੱਗਾ ਸਾਰਾ ਹੀ।
ਤੁਸੀਂ ਵੀ ਨਾ ਭਾਬੀ ਦਾ ਹੀ ਸਾਥ ਦਿੰਦੇ ਸੀ, ਮੰਮੀ ਵਿਚਾਰੀ ਨੂੰ ਤਾਂ ਕੱਲੀ ਨੂੰ ਛੱਡਿਆ ਸੀ। ਉਹ ਤੇ ਮੈਂ ਨਾ ਆਉਂਦੀ, ਨਾ ਇਹ ਸਭ ਕੁਝ ਵੇਂਦੀ, ਤੇ ਫਿਰ ਕੀ ਹੋਣਾ ਸੀ ਮੰਮੀ ਦਾ?
ਕੋਈ ਗੱਲ ਨਹੀਂ ਸੰਦੀਪ, ਇੱਥੇ ਬਹਿਣਾ ਵਾ ਨਾ, ਆਉਂਦੀ ਆ ਨਾ ਭਾਬੀ ਤੇ ਪੁੱਛਣਾ ਵਾ ਭਲਾ ਕਿਹੜੀ ਗੱਲ ਕਰਕੇ ਆਏ ਆ।
ਆਹੋ, ਹੁਣ ਤੇ ਤੁਹਾਨੂੰ ਦੱਸ ਹੀ ਦੇਣਾ ਉਹਨਾਂ ਨੇ ਪੂਰੀ ਗੱਲ, ਤੇ ਜਦੋਂ ਜਾਣ ਲੱਗਿਆ ਨਹੀਂ ਦੱਸਿਆ ਤੇ ਆਉਣ ਲੱਗਿਆ ਦੱਸਣਗੇ ਹੁਣ।
ਚੱਲ ਚੰਗਾ, ਕੋਈ ਗੱਲ ਨਹੀਂ, ਫਿਰ ਪੈਸੇ ਦੇਣੇ ਆ ਨਾ ਆਪੇ ਦੇਣ, ਫਿਰ ਆਪਾਂ ਵੀ ਨਹੀਂ ਦੇਣੇ।
ਮੈਂ ਤਾਂ ਸਗੋਂ ਮੈਂ ਤਾਂ ਸੋਚਿਆ ਸੀ ਕਿ ਚੱਲ ਤੁਹਾਨੂੰ ਕਹਿ ਕੇ ਨਾ ਤੇ ਮਦਦ ਕਰ ਦਾਂਗੇ ਇਹਨਾਂ ਦੀ।
ਕੋਈ ਆਪਾਂ ਨਹੀਂ ਕਰਨੀ ਹੁਣ ਕੋਈ ਵੀ ਮਦਦ, ਠੀਕ ਹੈ ਨਾ? ਜੋ ਆਪ ਇਕੱਲੀ ਕਰਨੀ ਨਾ ਸਭ ਕੋ ਕਰਦੀ ਰਵੇ ਫਿਰ। ਉਹ ਚੱਲ ਰੋਟੀ ਲਿਆ ਬੁਰਕੀ, ਬਾਹਰੋਂ ਆਈਦਾ ਖੱਪਦੇ ਕਿਤੇ ਹੋਰ ਹੀ ਸਲਾਹਾਂ ਦੇਣ ਡੈ ਪੈਂਦੀਆਂ।
ਚਲੋ ਮੈਂ ਲਿਆਉਣੀ ਰੋਟੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਫੁੱਫੜ ਜੀ। ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ।
ਆਇਆ ਬਾਹਰ ਵਾਲਿਆਂ ਦਾ ਫੋਨ?
ਹਾਂ, ਆਉਂਦਾ ਹੀ ਰਹਿੰਦਾ ਵਾ, ਵਧੀਆ ਉਹ ਵੀ। ਤੂੰ ਸੁਣਾ, ਘਰ ਪਰਿਵਾਰ ਠੀਕ ਠਾਕ ਆ?
ਠੀਕ ਠਾਕ? ਹਾਂਜੀ, ਠੀਕ ਆ ਭੂਆ ਜੀ, ਵਧੀਆ।
ਮਾਤਾ ਠੀਕ ਆ?
ਹਾਂਜੀ, ਠੀਕ ਆ ਉਹ ਵੀ।
ਤੇ ਉਹ ਦਲਜੀਤ ਨੂੰ ਲੈ ਆਉਣਾ ਸੀ ਨਾਲ।
ਦਲਜੀਤ ਹੈ ਨਹੀਂ ਸੀਗਾ ਘਰ, ਗਿਆ ਸੀ ਕਿਤੇ।
ਉਹ ਕਿੱਥੇ ਚਲ ਗਿਆ? ਉਹਨੂੰ ਕੀ ਕੰਮ ਪੈ ਗਿਆ?
ਪਤਾ ਨਹੀਂ ਭੂਆ ਜੀ, ਦੱਸ ਕੇ ਨਹੀਂ ਗਿਆ, ਗਿਆ ਹੈਗਾ ਸੀ।
ਦਲਜਿੰਦਰ, ਮੈਂ ਤੈਨੂੰ ਸਵੇਰ ਦੇ ਕਿੰਨੇ ਫੋਨ ਕੀਤੇ, ਤੂੰ ਮੇਰਾ ਇੱਕ ਫੋਨ ਵੀ ਨਹੀਂ ਚੁੱਕਿਆ। ਭਲਾ ਸਵੇਰ ਦਾ ਤੂੰ ਫੋਨ ਹੀ ਨਹੀਂ ਵੇਖਿਆ? ਅੱਗੇ ਰੋਜ਼ ਹੀ ਸ਼ਾਮਾਂ ਨੂੰ ਤੂੰ ਆਪ ਫੋਨ ਕਰ ਦਿੰਦੀ ਹੁੰਦੀ ਹਾਂ, ਹੁਣ ਉਹੀ ਭੂਆ ਵਾ ਕਿ ਬਗਾਨੀ ਹੋ ਗਈ ਆ?
ਭੂਆ ਜੀ, ਫੋਨ ਮੈਂ ਕੀ ਚੁੱਕਣਾ ਸੀਗਾ, ਅਸਲ ਦੇ ਵਿੱਚ ਨਾ ਮੇਰੇ ਕੋਲ ਪੈਸਿਆਂ ਦਾ ਇੰਤਜ਼ਾਮ ਨਹੀਂ ਹੋਇਆ ਤੇ ਤਾਂ ਕਰਕੇ ਨਾ ਮੈਂ ਫੋਨ ਵੀ ਨਹੀਂ ਚੁੱਕਿਆ ਵੀ ਕਿੱਦਾਂ ਭੂਆ ਜੀ ਨੂੰ ਕਵਾਂ ਹੁਣ ਮੈਂ। ਤੇ ਮੈਨੂੰ ਤਾਂ ਇੰਨੀ ਸ਼ਰਮ ਆਉਣ ਡਈ ਆ ਨਾ ਵੀ ਜਿਹੜਾ ਕੋਈ ਹਿਸਾਬ ਹੀ ਨਹੀਂ ਆ, ਵੀ ਲੈਣ ਦੀ ਵਾਰੀ ਹੋਰ ਹੀ ਤੇ ਦੇਣ ਦੀ ਵਾਰੀ ਹੁਣ ਸਾਡੇ ਕੋਲ ਪੈਸੇ ਹੁਣ ਦਿੱਤੇ ਹੀ ਨਹੀਂ ਜਾਣ ਡੇ।
ਚੱਲ ਪੈਸੇ ਨਹੀਂ ਬਣੇ, ਮੈਂ ਮੰਨਦੀ ਆ ਤੇਰੀ ਗੱਲ, ਅਜੇ ਤੇ ਛੇਵਾਂ ਦਿਨ ਹੀ। ਚੱਲ ਤੂੰ ਮੇਰਾ ਫੋਨ ਤੇ ਚੁੱਕਦੀ। ਸਾਰੀ ਗੱਲ ਪੈਸਿਆਂ ਤੇ ਤਾਂ ਨਹੀਂ ਆ ਗਈ ਵੀ ਮੈਂ ਪੈਸਿਆਂ ਕਰਕੇ ਫੋਨ ਕੀਤਾ ਸੀਗਾ? ਕੀ ਤਾਂ ਮੈਂ ਤੇਰੇ ਨਾਲ ਹੋਰ ਕੋਈ ਗੱਲ ਨਹੀਂ ਕਰਨੀ।
ਭੂਆ ਜੀ, ਉਹ ਤੇ ਗੱਲ ਠੀਕ ਆ, ਮੈਂ ਮੰਨਦੀ ਆ, ਪਰ ਨਾ ਘਰ ਦੇ ਵਿੱਚ ਜਿਹੜੇ ਹਾਲਾਤ ਸੀ ਨਾ, ਤੁਹਾਨੂੰ ਮੈਂ ਕੀ ਦੱਸਾਂ ਵੀ ਮੈਂ ਕਿੱਦਾਂ ਟਾਈਮ ਕੱਢਣ ਡਈ ਆ। ਤੁਹਾਨੂੰ ਤੇ ਪਤਾ ਹੀ ਆ ਵੀ ਜੋ ਸਾਡੇ ਘਰ ਦੇ ਵਿੱਚ ਬਣਦਾ ਵਾ, ਮੈਂ ਤੇ ਕਿਸੇ ਨੂੰ ਦੱਸਣ ਜੋਗੀ ਵੀ ਨਹੀਂ ਰਹੀ।
ਦਲਜਿੰਦਰ, ਇਹ ਕੰਮ ਇੱਕ ਘਰ ਨਹੀਂ ਹੁੰਦਾ, ਇਹ ਘਰ ਘਰ ਦੀ ਕਹਾਣੀ ਆ। ਕਿਸੇ ਦੀਆਂ ਬਾਹਰ ਆ ਜਾਂਦੀਆਂ ਵਾ ਤੇ ਕਿਸੇ ਦੀਆਂ ਟੱਕੀਆਂ ਜਾਂਦੀਆਂ ਵਾ, ਸਾਰੇ ਘਰਾਂ 'ਚ ਇਹੋ ਕੰਮ ਹੀ ਚੱਲਦੇ ਆ।
ਉਹ ਤੇ ਗੱਲ ਠੀਕ ਆ ਭੂਆ ਜੀ, ਪਰ ਜੋ ਸਾਡੇ ਘਰ 'ਚ ਬਣ ਡਿਆ ਵਾ ਨਾ, ਮੈਨੂੰ ਨਹੀਂ ਲੱਗਦਾ ਵੀ ਕਿਸੇ ਘਰ ਦੇ ਵਿੱਚ ਇੱਦਾਂ ਹੁੰਦੀ ਹੋਊਗੀ। ਤੁਹਾਨੂੰ ਤੇ ਸਾਰਾ ਪਤਾ ਹੀ ਆ।
ਪਤਾ ਤੇ ਮੈਨੂੰ ਹੈਗਾ ਵਾ, ਉਦੋਂ ਤਾਂ ਮੈਨੂੰ ਕਹਿੰਦੀ ਸੀ ਵੀ ਪੈਸੇ ਮੇਰੇ ਕੋਲ ਵਾਧੂ ਆ, ਤੇਰੇ ਮੂੰਹ ਤੇ ਮਾਰਨੀ ਆ, ਤੇ ਹੁਣ ਕਿੱਥੇ ਗਏ ਪੈਸੇ?
ਭੂਆ ਜੀ, ਹੁਣ ਤੇ ਉਹਨਾਂ ਨੇ ਸਾਰੀ ਗੱਲ ਮੇਰੇ ਤੇ ਸੁੱਟ ਦਿੱਤੀ ਆ। ਹੁਣ ਤੇ ਉਹ ਇਹੋ ਕਹਿੰਦੇ ਆ ਵੀ ਤੁਸੀਂ ਵਰਤੇ ਆ ਤੇ ਜਿੱਥੋਂ ਮਰਜ਼ੀ ਦਓ ਨਾ ਦਓ। ਬਾਕੀ ਤੁਹਾਨੂੰ ਤੇ ਪਤਾ ਹੀ ਆ ਵੀ ਦਲਜੀਤ ਦੇ ਵਿਆਹ ਤੇ ਸਾਰਾ ਖਰਚਾ ਮੈਂ ਕੀਤਾ ਸੀ, ਤੁਸੀਂ ਨਾਲ ਹੀ ਨਾ, ਇਹਨਾਂ ਨੇ ਰੁਪਈਆ ਨਹੀਂ ਦਿੱਤਾ। ਹੁਣ ਤੇ ਉਹ ਵੀ ਗਏ ਆ, ਉਹ ਕਹਿੰਦੇ ਆ ਵੀ ਕੋਈ ਨਹੀਂ ਲੱਗੇ ਆ ਤੇ ਫਿਰ ਕੀ, ਘਰੋਂ ਹੀ ਲੱਗੇ ਆ, ਤੇ ਜਿਹੜੇ ਤੁਹਾਡੇ ਦੇਣੇ ਆ ਤੇ ਉਹ ਵੀ ਮੈਂ ਜਿੱਥੋਂ ਮਰਜ਼ੀ ਦੇਵਾਂ ਨਾ ਦੇਵਾਂ। ਗਾੜੀਓ ਆਹ ਗੱਲ ਕਹਿੰਦੇ ਮੈਨੂੰ ਹੁਣ।
ਚੱਲ ਤੂੰ ਮੈਨੂੰ ਇੰਨੀ ਕੁ ਗੱਲ ਦੱਸ ਦਿੰਦੀ ਵੀ ਮਾਤਾ ਨੇ ਮੈਨੂੰ ਇਦਾਂ ਕਿਹਾ ਵਾ, ਤੇ ਮੈਂ ਤੇਰੀ ਗੱਲ ਆਪੇ ਸਮਝ ਜਾਣੀ ਸੀ।
ਕਿੱਦਾਂ ਭੂਆ ਜੀ ਮੈਂ ਤੁਹਾਨੂੰ ਦੱਸ ਦਿੰਦੀ, ਮੈਨੂੰ ਦੱਸਣ ਵੀ ਨਹੀਂ ਨਾ ਦਿੰਦੇ।
ਉਹ ਤੇ ਬਸ ਇੱਕੋ ਗੱਲ, ਜੇ ਮੈਂ ਮੰਨ ਲਓ ਤੁਹਾਡੇ ਵੱਲ ਫੋਨ ਕਰਦੀ ਚਾਹੇ ਕੋ, ਤੇ ਫੇਰ ਕਹਿ ਦਿੰਦੇ ਤੂੰ ਭੂਆ ਮਗਰ ਲੱਗੀ ਆ, ਤੂੰ ਭੂਆ ਨੂੰ ਇਦਾਂ ਕੀਤਾ ਵਾ। ਮੈਂ ਤੇ ਡਰਦੀ ਨੇ ਇਸੇ ਕਰਕੇ ਤੁਹਾਨੂੰ ਫੋਨ ਵੀ ਨਹੀਂ ਕੀਤਾ। ਭੂਆ ਜੀ, ਮੈਂ ਤੇ ਇੰਨੀ ਤੰਗ ਵਾਂ ਨਾ ਜਿਹੜਾ ਕੋਈ ਹਿਸਾਬ ਹੀ ਨਹੀਂ ਹੈ। ਮੈਂ ਤੇ ਕਿਸੇ ਨੂੰ ਹੁਣ ਦੱਸਣ ਜੋਗੀ ਵੀ ਨਹੀਂ ਰਹੀ ਹੈਗੀ ਵੀ ਕੀ ਦੱਸਾਂ ਮੈਂ।
ਉਹ ਚੱਲ ਦਲਜਿੰਦਰ ਪੁੱਤ, ਏਦਾਂ ਨਾ ਕਰ। ਸਾਡਾ ਕਿਹੜਾ ਦਿਲ ਕਰਦਾ ਸੀ ਵੀ ਪੈਸੇ ਮੰਗਣ ਨੂੰ, ਪਰ ਤੇਰੀ ਸੱਸ ਨੇ ਸਾਨੂੰ ਇੰਨਾ ਕੁ ਕਾਹਤਾ ਸੀ ਨਾ ਵੀ ਕੋਈ ਗੱਲ ਨਹੀਂ ਕਰਨ ਵਾਲੀ। ਸਾਡੀ ਕੋਈ ਇੱਜ਼ਤ ਥੋੜ੍ਹੀ ਸੀ ਇੱਥੇ ਆਉਣ ਦੀ। ਕਦੀ ਰਮਨ ਦੇ ਗਲ ਪੈ ਜਾਂਦੀ ਸੀ, ਕਦੀ ਮੇਰੇ ਗਲ ਪੈ ਜਾਂਦੀ ਸੀ। ਹਾਰ ਕੇ ਫਿਰ ਅਸੀਂ ਇਹ ਮੁੱਦਾ ਚੁੱਕਿਆ। ਦਲਜਿੰਦਰ, ਸਾਡੀ ਤੇਰੇ ਨਾਲ ਕੋਈ ਨਾਰਾਜ਼ਗੀ ਨਹੀਂ। ਰਮਨ ਤੇ ਇਸ ਘਰ ਦੀ ਧੀ ਸੀ। ਉਦਣ ਅਸੀਂ ਜਿੱਦਣ ਤੈਨੂੰ ਛੱਡਣ ਆਏ ਆ, ਕਿੱਦਾਂ ਬੋਲੀ ਸੀ ਤੇਰੀ ਸੱਸ। ਚੱਲ ਇਹ ਤਾਂ ਭਾਵੇਂ ਬੇਇੱਜ਼ਤੀ ਕਰਾ ਲੈਂਦੀ ਸੀ, ਮੈਂ ਜਵਾਈ ਭਾਈ ਸੀ, ਉਹਨੇ ਮੇਰੀ ਸ਼ਰਮ ਨਹੀਂ ਕੀਤੀ। ਅੱਕ ਕੇ ਫਿਰ ਅਸੀਂ ਇਹ ਕੰਮ ਕੀਤਾ। ਹੁਣ ਪੁੱਤ, ਤੂੰ ਲੋਕਾਂ ਦੇ ਜਵਾਈ ਵੇਖੇ ਆ ਕਿੱਦਾਂ ਟੌਰ ਜਮਾਉਂਦੇ ਆਣ ਕੇ। ਮੈਂ ਤਾਂ ਕਦੀ ਕੋਈ ਗੱਲ ਹੀ ਨਹੀਂ ਕੀਤੀ। ਜਿੰਨੀ ਵਾਰੀ ਮੈਂ ਇੱਥੇ ਆਇਆ, ਬੇਇੱਜ਼ਤੀ ਕਰਾ ਕੇ ਗਿਆ ਵਾਂ। ਮੇਰੇ ਪੱਲੇ ਕੀ ਰਹਿਣ ਦਿੰਦੀ ਸੀ ਤੇਰੀ ਸੱਸ।
ਉਹ ਤੇ ਗੱਲ ਠੀਕ ਆ ਫੁੱਫੜ ਜੀ, ਪਰ ਇਹਦੇ ਵਿੱਚ ਮੇਰਾ ਕੀ ਕਸੂਰ ਵਾ? ਅਸੀਂ ਤੇ ਪੂਰੀ ਇੱਜ਼ਤ ਕਰਦੇ ਰਹੇ ਆ ਨਾ ਤੁਹਾਡੀ, ਅਸੀਂ ਤੇ ਨਹੀਂ ਕੋਈ ਗੱਲ ਕਰਦੇ ਰਹੇ। ਭੂਆ ਜੀ, ਤੁਹਾਨੂੰ ਤੇ ਪਤਾ ਹੀ ਹੈ ਨਾ ਜਿੱਦਾਂ ਅਸੀਂ ਰਹਿੰਦੇ ਰਹੇ ਆ।
ਨਹੀਂ ਪੁੱਤ, ਮੈਨੂੰ ਤਾਂ ਸਾਰਾ ਪਤਾ ਵਾ, ਪਰ ਤੂੰ ਵੀ ਸਿਆਣੀ ਆ, ਕਿਸੇ ਨਾ ਕਿਸੇ ਗੱਲ ਦਾ ਗੁੱਸਾ ਤੇ ਆ ਹੀ ਜਾਂਦਾ ਬੰਦੇ ਨੂੰ। ਹੁਣ ਮੈਂ ਵੀ ਪੱਥਰ ਦੀ ਤਾਂ ਬਣੀ ਨੀਗੀ, ਜਿੱਦਾਂ ਦਾ ਦਿਲ ਇਹਦੇ ਅੰਦਰ ਵਾ ਨਾ, ਉਦਾਂ ਦਾ ਹੀ ਮੇਰੇ ਅੰਦਰ ਵਾ।
ਪਰ ਭੂਆ ਜੀ, ਉਹ ਤੇ ਅਜੇ ਵੀ ਨਹੀਂ ਮੰਨਦੇ ਵੀ ਮੇਰੀ ਗਲਤੀ ਆ, ਮੇਰੀ ਗਲਤੀ ਕਰਕੇ ਇਹ ਸਭ ਕੁਝ ਹੋਇਆ ਵਾ। ਉਹ ਤੇ ਬਸ ਨਾ ਅਜੇ ਵੀ ਮੇਰੇ 'ਚ ਹੀ ਕਸੂਰ ਕੱਢੀ ਜਾਂਦੇ ਆ ਵੀ ਤੂੰ ਉਹਨਾਂ ਦੇ ਪੈਸੇ ਨਹੀਂ ਮੋੜੇ, ਤੂੰ ਉਦੋਂ ਦੀ ਮੋੜ ਦਿੰਦੀ, ਤੂੰ ਇਦਾਂ ਕਰ ਦਿੰਦੀ। ਤੇ ਪੈਸੇ ਭੂਆ ਜੀ ਅਸੀਂ ਰੱਖੇ ਵੀ ਸੀ ਤੁਹਾਡੇ ਮੋੜਨ ਵਾਸਤੇ। ਜੇ ਦਲਜੀਤ ਦਾ ਵਿਆਹ ਵਿੱਚ ਨਾ ਨਾ ਪੈਂਦਾ ਤੇ ਪੈਸੇ ਅਸੀਂ ਤੁਹਾਡੇ ਹੀ ਦੇਣੇ ਸੀਗੇ।
ਉਹ ਦਲਜਿੰਦਰ ਪੁੱਤ, ਸਾਨੂੰ ਪੈਸਿਆਂ ਦੀ ਤੇ ਨਹੀਂ ਲੋੜ, ਪਰ ਤੇਰੀ ਸੱਸ ਨੂੰ ਨਸੀਹਤ ਦੇਣ ਕਰਕੇ ਨਾ ਸਾਨੂੰ ਇਹ ਕੰਮ ਕਰਨਾ ਪਿਆ।
ਫੁੱਫੜ ਜੀ, ਨਸੀਹਤ ਉਹਨਾਂ ਨੂੰ ਕਾਹਦੀ ਆਈ ਆ, ਨਸੀਹਤ ਤੇ ਮੈਨੂੰ ਆ ਗਈ ਆ। ਉਹ ਤੇ ਬਸ ਇੱਕੋ ਗੱਲ ਹੀ ਕਹਿੰਦੇ ਆ ਵੀ ਤੇਰੇ ਘਰ ਵਾਲੇ ਨੇ ਲਾਇਸੈਂਸ ਬਣਾਇਆ ਵਾ ਤੇ ਤੂੰ ਹੀ ਪੈਸੇ ਦੇ। ਤੇ ਮੈਂ ਹੁਣ ਐਡੀ ਛੇਤੀ ਕਿੱਥੋਂ ਇੰਤਜ਼ਾਮ ਕਰਾਂ ਪੈਸਿਆਂ ਦਾ?
ਰੁਪਿੰਦਰ, ਚਾਹ ਪਾਣੀ ਬਣਾਉਣਾ ਸੀ ਘੁੱਟ?
ਹਾਂਜੀ, ਮੈਂ ਲਿਆਉਣੀ।
ਉਹ ਭਾਬੀ ਜੀ, ਤੁਸੀਂ ਨਾ ਟੈਨਸ਼ਨ ਨਾ ਲਓ ਪੈਸਿਆਂ ਦੀ। ਫੁੱਫੜ ਜੀ, ਮੇਰੀ ਨਾ ਦਿਲਬਾਗ ਨਾਲ ਗੱਲ ਹੋਈ ਸੀ।
ਅੱਛਾ।
ਤੇ ਉਹ ਕਹਿਣ ਡਿਆ ਸੀ ਵੀ ਇੱਥੇ ਨਾ ਮੁੰਡੇ ਨੇ ਬਣਾਇਆ ਵਾ ਲਾਇਸੈਂਸ, ਤੇ ਉਹਦੇ ਕੋਲ ਵੀ ਮੈਂ ਪੈਸਾ ਧੇਲਾ ਲਿਆ ਸੀ ਜਦੋਂ ਮੈਂ ਬਣਾਇਆ ਸੀ।
ਠੀਕ ਆ। ਅੱਛਾ ਅੱਛਾ।
ਤੇ ਤੁਹਾਨੂੰ ਪਤਾ ਢਾਈ ਲੱਖ 'ਚ ਤੇ ਬਣ ਨਹੀਂ ਗਿਆ, ਹੋਰ ਵੀ ਪੈਸੇ ਲੱਗੇ ਸੀ।
ਓਏ ਆਹੋ, ਇਹ ਤਾਂ ਹੈ।
ਤੇ ਉਹ ਕਹਿਣ ਡਿਆ ਵਾ ਵੀ ਉਹਨੇ ਮੈਨੂੰ ਮੋੜ ਦੇਣੇ ਆ ਹਫ਼ਤੇ ਕੁ ਤੱਕ।
ਠੀਕ ਆ।
ਤੇ ਬਾਕੀ ਇਹ ਆ ਵੀ ਲੱਖ ਰੁਪਈਆ ਤੁਹਾਨੂੰ ਮੈਂ ਦੇ ਦਿੰਦਾ ਵਾਂ।
ਚਲੋ ਇਦਾਂ ਕਰ ਲਓ।
ਠੀਕ ਆ, ਤੇ ਬਾਕੀ ਉਹ ਕਹਿਣ ਡਿਆ ਸੀ ਵੀ ਭੂਆ ਜੀ ਦੇ ਖਾਤੇ 'ਚ ਪਾ ਦੂੰਗਾ ਤੇ ਨਾ ਚੌਵਾਂ ਦਿਨਾਂ ਨੂੰ ਜਿੱਦਣ ਵੀ ਉਹ ਮੋੜੂਗਾ। ਠੀਕ ਆ।
ਚੱਲ ਰਮਨ, ਇਦਾਂ ਹੀ ਕਰ ਲੈਂਦੇ ਆ।
ਚਲੋ ਠੀਕ ਆ, ਸਾਨੂੰ ਤਾਂ ਪੈਸੇ ਚਾਹੀਦੇ ਆ।
ਉਹ ਆਹੋ, ਚਲੋ ਇਹ ਆ ਵੀ ਜੇ ਦਿਲਬਾਗ ਲੇਟ ਵੀ ਪਾਊਗਾ ਨਾ ਪੈਸੇ ਤੇ ਫਿਰ ਤੁਹਾਨੂੰ ਸਬਰ ਕਰਨਾ ਪੈਣਾ ਜੇ ਥੋੜ੍ਹਾ ਜਿਹਾ।
ਉਹ ਕੋਈ ਗੱਲ ਨਹੀਂ ਲਵਲੀ, ਸਾਨੂੰ ਕਿਹੜੀ ਪੈਸਿਆਂ ਦੀ ਭੁੱਖ ਵਾ, ਭਾਵੇਂ ਦਸਾਂ ਦਿਨਾਂ ਨੂੰ ਦੇ ਦਿਓ, ਕਿਹੜੀ ਗੱਲ ਵਾ।
ਹਾਂਜੀ ਹਾਂਜੀ, ਤੇ ਬਾਕੀ ਇਹ ਆ ਵੀ ਰੁਪਈਆ ਲੱਖ ਤੁਹਾਨੂੰ ਮੈਂ ਦੇ ਦਿੰਦਾ।
ਚੱਲ ਇਦਾਂ ਕਰ ਲਓ।
ਆਹ।
ਇਹਨਾਂ ਮੈਨੂੰ ਤੇ ਘਲਾਤਾ ਵਾ ਇੱਧਰ, ਇਹਨਾਂ ਜ਼ਰੂਰ ਕੋਈ ਨਾ ਕੋਈ ਗੱਲ ਕਰਨੀ ਹੋਣੀ ਆ, ਤਾਂ ਹੀ ਮੈਨੂੰ ਭੇਜਿਆ ਵਾ। ਸੁਣਦੀ ਆ, ਮੈਂ ਕਿਹੜੀ ਘੱਟ ਵਾਂ।
ਅੱਛਾ, ਕੋਈ ਨਹੀਂ, ਆ ਲੈਣ ਦੇ ਇਹਨਾਂ ਨੂੰ ਇੱਧਰ। ਨਾਲੇ ਵੇਖ ਇਹਨਾਂ ਦੀਆਂ ਸਕੀਮਾਂ, ਮੈਨੂੰ ਦੱਸਿਆ ਹੀ ਨਹੀਂ ਆ ਕਿ ਦਿਲਬਾਗ ਦਾ ਫੋਨ ਆਇਆ ਵਾ, ਚਾਹੇ ਕਿੱਦਾਂ ਵਾ। ਇਹਨਾਂ ਦਾ ਫਰਜ਼ ਨਹੀਂ ਬਣਦਾ ਕੀ ਗੱਲ ਕਿ ਮੇਰੇ ਨਾਲ ਘਰ ਗੱਲ ਕਰਦੇ ਵੀ ਆਹ ਗੱਲਬਾਤ ਚੱਲਣ ਦੀ ਆ, ਰੁਪਿੰਦਰ ਪੈਸੇ ਦੇਣੇ ਆ ਕਿ ਨਹੀਂ ਦੇਣੇ ਹੈਗੇ। ਕੋਈ ਨਹੀਂ, ਅੰਦਰ ਆਉਂਦੇ ਆ ਨਾ, ਇਹਨਾਂ ਨੂੰ ਤਾਂ ਮੈਂ ਪੁੱਛਦੀ ਆ ਚੱਜ ਦੇ ਨਾਲ ਹੀ। ਨਾਲੇ ਉਹ ਜਿਹਨੂੰ ਪੈਸੇ ਦੇਣੇ ਆ, ਉਹਦੇ ਨਾਲ ਤਾਂ ਘਰੋਂ ਕੋਈ ਨਹੀਂ ਵੜਿਆ, ਨਾ ਉਹਦੀ ਸੱਸ ਵਾ, ਨਾ ਕੋਈ ਨਾਲ ਜੇਠ ਵਾ, ਨਾ ਕੋਈ ਦਰਾਣੀ ਆ, ਨਾ ਕੋਹ। ਘਰੋਂ ਕੋਈ ਤੇ ਜਾਣਾ ਆਉਂਦਾ ਨਾਲ। ਇਹ ਚੁੱਪ ਕਰਕੇ ਮੈਂ ਇਹ ਨਾ ਲੱਖ ਰੁਪਈਆ ਦੇ ਦਿੰਦਾ ਇਹ। ਕੋਈ ਨਹੀਂ, ਦਿੰਨੀ ਚੱਜ ਨਹੀਂ।
ਭਾਜੀ, ਤੁਹਾਡੀ ਨਾ ਬਹੁਤ ਮਿਹਰਬਾਨੀ ਆ ਜੇ ਤੁਸੀਂ ਇੰਨਾ ਕੁ ਕੰਮ ਕਰ ਦੋ ਤੇ। ਚਲੋ ਬਾਕੀ ਤੇ ਉਹਨਾਂ ਨੇ ਪਾ ਹੀ ਦੇਣੇ ਆ ਤੇ ਮੈਂ ਕੋਈ ਗੱਲ ਨਹੀਂ ਤੁਹਾਡੇ ਹੌਲੀ ਹੌਲੀ ਕਰਕੇ ਮੋੜ ਦੂੰਗੀ।
ਉਹ ਨਹੀਂ, ਕੋਈ ਗੱਲ ਨਹੀਂ, ਚੱਲ ਆਪੇ ਪੈਸੇ ਆ ਹੀ ਜਾਣਗੇ। ਬੰਦਾ ਪੈਸਿਆਂ ਨਾਲ ਥੋੜ੍ਹਾ ਵਰਤਦਾ ਵਾ, ਦੱਸ।
ਆਹੋ, ਇਹ ਤਾਂ ਗੱਲ ਹੈ ਹੀ ਆ।
ਹਾਂਜੀ।
ਪਰ ਇਹਨਾਂ ਨੇ ਨਾ ਜਿੱਦਾਂ ਮੇਰੇ ਨਾਲ ਕੀਤੀ ਹੈ ਨਾ, ਇੱਦਾਂ ਇਹਨਾਂ ਨੂੰ ਭਾਜੀ ਕਰਨਾ ਨਹੀਂ ਚਾਹੀਦਾ। ਤੁਹਾਨੂੰ ਤੇ ਪਤਾ ਹੀ ਆ ਵੀ ਕਿੱਦਾਂ ਮੈਂ ਇਹ ਘਰ ਨਾਲ ਮਰਦੀ ਰਹੀ ਹਾਂ।
ਚੱਲ
ਉਹ ਚਲੋ ਕੋਈ ਗੱਲ ਨਹੀਂ, ਮੈਂ ਦਲਜੀਤ ਨਾਲ ਵੀ ਗੱਲ ਕਰੂੰਗਾ ਵੀ ਕਿਉਂ ਇੱਦਾਂ ਕਰਦੇ ਹੋ ਤੁਸੀਂ।
ਉਹ ਨਹੀਂ ਨਹੀਂ ਭਾਜੀ, ਤੁਸੀਂ ਨਾ ਕੋਈ ਗੱਲ ਕਰਿਓ, ਇਹ ਸਾਰੀ ਗੱਲ ਮੇਰੇ ਸਿਰ ਆ ਜਾਣੀ ਆ ਜੇ ਤੁਸੀਂ ਕੋਈ ਗੱਲ ਕੀਤੀ ਤੇ।
ਦਲਜਿੰਦਰ, ਕਰ ਲੈਂਦੇ ਗੱਲ, ਕੋਈ ਗੱਲ ਨਹੀਂ, ਡਰੀਦਾ ਨਹੀਂ ਹੁੰਦਾ। ਜੇ ਕੋਈ ਗੱਲ ਕਰਨਗੇ ਨਾ ਇਹ, ਫੇਰ ਹੀ ਹੱਲ ਨਿਕਲਣਾ ਵਾ। ਉਹਨਾਂ ਨੂੰ ਵੀ ਅਕਲ ਤਾਂ ਹੀ ਆਉਣੀ ਆ ਵੀ ਲਾਗੇ ਛਾਗੇ ਸਾਰਿਆਂ ਨੂੰ ਪਤਾ ਲੱਗ ਗਿਆ ਵਾ।
ਲਵਲੀ, ਮੇਰੀ ਗੱਲ ਸੁਣ, ਇਹਨਾਂ ਨੂੰ ਫਸਲਵਾੜੀ ਤਾਂ ਨਹੀਂ ਦਿੰਦੇ ਕੱਖ ਵੀ?
ਫੁੱਫੜ ਜੀ, ਇਹ ਗੱਲ ਦਾ ਮੈਨੂੰ ਤਾਂ ਨਹੀਂ ਪਤਾ, ਹੁਣ ਦਸ ਕਿੱਲੇ ਆ ਤੁਹਾਡੇ ਸਾਹਮਣੇ।
ਓਏ ਆਹੋ।
ਆਹ ਤੇ ਦਸਾਂ ਕਿੱਲਿਆਂ 'ਚੋਂ ਪੰਜ ਲੱਖ ਦੀ ਫਸਲ ਵੀ ਨੀ ਨਿਕਲਦੀ ਛੇਆਂ ਮਹੀਨਿਆਂ ਬਾਅਦ।
ਫੁੱਫ ਫੁੱਫੜ ਜੀ, ਉਹ ਤੇ ਕਹਿ ਦਿੰਦੇ ਆ ਵੀ ਫਸਲ ਦੀ ਜਿਹੜੇ ਪੈਸੇ ਆ ਨਾ, ਉਹਨਾਂ ਦਾ ਕੱਖ ਬਣਦਾ ਹੀ ਨਹੀਂ ਆ, ਤੇ ਜਿਹੜੀ ਇਹਨਾਂ ਦੀ ਤਨਖਾਹ ਆਉਂਦੀ ਸੀ ਉਹ ਵੀ ਵਰਤਦੇ ਰਹੇ ਪਹਿਲਾਂ ਘਰੇ ਹੀ, ਤੇ ਹੁਣ ਕਹਿੰਦੇ ਅਸੀਂ ਵਰਤੀ ਨਹੀਂ ਗੀ, ਤੈਨੂੰ ਹੀ ਆਉਂਦੇ ਰਹੇ ਆ।
ਉਹ ਮੇਰੀ ਗੱਲ ਸੁਣ ਪੁੱਤ, ਮੇਰੇ ਹਿਸਾਬ ਨਾਲ ਦਲਜੀਤ ਹੀ ਖਾਈ ਜਾਣ ਡਿਆ।
ਇਹ ਤਾਂ ਨਹੀਂ ਜੇ ਹੁਣ ਮੈਨੂੰ ਪਤਾ ਵੀ ਮੰਮੀ ਕੋਲ ਵਾ ਕਿ ਜਾਂ ਦਲਜੀਤ ਕੋਲ ਵਾ।
ਆਹ ਭੂਆ ਚਾਹ ਲੈ ਲਓ ਦੀਦੀ।
ਰਹਿਣ ਦੇ ਰੁਪਿੰਦਰ, ਮੈਨੂੰ ਮੈਂ ਨਹੀਂ ਪੀਣੀ ਚਾਹ ਬਹੁਤ।
ਕੋਈ ਨਹੀਂ, ਕੋਈ ਨਹੀਂ, ਪੀ ਲਓਗੇ ਦੱਸ।
ਉਹ ਪੀ ਲਓ, ਅਸੀਂ ਤਾਂ ਅਜੇ ਪੀ ਕੇ ਹਟੇ ਸੀ ਤੁਹਾਡੇ ਗਾੜੀ ਗਾੜੀ।
ਪੀ ਲਾ, ਕੋਈ ਗੱਲ ਨਹੀਂ। ਨਾਲੇ ਮਨ ਤੇ ਕੋਈ ਗੱਲ ਨਹੀਂ ਲਾਈਦੀ ਹੁੰਦੀ। ਕੋਈ ਗੱਲ ਨਹੀਂ, ਘਰਾਂ ਦੇ ਵਿੱਚ ਨਾ ਸੌ ਵਾਧੇ ਘਾਟੇ ਹੋ ਜਾਂਦੇ ਆ।
ਭੂਆ ਜੀ, ਵਾਧਿਆਂ ਘਾਟਿਆਂ ਦਾ ਤੇ ਮੈਂ ਕਦੀ ਕੀਤਾ ਹੀ ਨਹੀਂ ਵੀ ਚਲੋ ਕੋਈ ਗੱਲ ਨਹੀਂ ਆਪਣਾ ਘਰ ਵਾ, ਪਰ ਹੁਣ ਇਹਨਾਂ ਨੇ ਮੈਨੂੰ ਤੰਗੀ ਇੰਨੀ ਕੁ ਜ਼ਿਆਦਾ ਦੇ ਛੱਡੀ ਹੈ ਨਾ ਵੀ ਮੈਨੂੰ ਸਮਝ ਹੀ ਨਹੀਂ ਲੱਗਦੀ ਵੀ ਮੈਂ ਕਰਾਂ ਤੇ ਕੀ ਕਰਾਂ।
ਚਾਹ ਫੜੋ ਭੂਆ ਜੀ, ਚਾਹ ਪੀ ਲਓ।
ਤੁਸੀਂ ਨਹੀਂ ਪੀਣੀ?
ਤੁਸੀਂ ਨਹੀਂ ਲਵਲੀ ਪੀਣੀ?
ਨਹੀਂ ਨਹੀਂ, ਅਸੀਂ ਪੀਤੀ ਹੈ ਜੇ ਤੁਹਾਡੇ ਗਾੜੀ ਗਾੜੀ। ਚਲੋ ਫੁੱਫੜ ਜੀ, ਮੈਂ ਦਿੰਦਾ ਫਿਰ ਲਿਆ ਕੇ ਪੈਸੇ।
ਚਲੋ ਠੀਕ।
ਉਹ ਚ-
ਭੂਆ ਜੀ, ਮੈਂ ਨਾ ਹੁਣ ਜਾਂਦੀ ਆ, ਜੇ ਮੈਨੂੰ ਇੱਥੇ ਜ਼ਿਆਦਾ ਟਾਈਮ ਲੱਗ ਗਿਆ ਨਾ, ਮੰਮੀ ਨੇ ਫੇਰ ਮੇਰੇ ਦੁਆਲੇ ਹੋ ਜਾਣਾ ਵਾ। ਤੇ ਕੋਈ ਗੱਲ ਨਹੀਂ, ਭਾਜੀ ਤੁਹਾਨੂੰ ਪੈਸੇ ਦੇ ਦਿੰਦੇ ਆ ਤੇ ਬਾਕੀ ਜਿਹੜੇ ਪੈਸੇ ਆ ਨਾ, ਇਹ ਆਪੇ ਤੁਹਾਡੇ ਅਕਾਊਂਟ 'ਚ ਪਾ ਦੇਣਗੇ।
ਉਹ ਚੱਲ ਰਜਿੰਦਰ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਆਪੇ ਆ ਜਾਣਗੇ ਪੈਸੇ। ਪੈਸਿਆਂ ਦੀ ਕਿਹੜੀ ਗੱਲ ਵਾ।
ਤੇ ਚਲੋ ਆਓ ਚੱਲੀਏ ਘਰ ਨੂੰ।
ਅ, ਨਹੀਂ ਨਹੀਂ ਪੁੱਤ, ਘਰ ਨਹੀਂ ਹੁਣ ਜਾਣਾ। ਤੂੰ ਆਪਣੇ ਮਨ ਵਿੱਚ ਨਾ ਕੋਈ ਗੁੱਸਾ ਗਿਲਾ ਨਾ ਰੱਖੀ ਵੀ ਜਾਂ ਭੂਆ ਜੀ ਹੁਣੀ ਮੇਰੇ ਨਾਲ ਨਾਰਾਜ਼ ਵਾ। ਤੇਰੇ ਨਾਲ ਸਾਡੀ ਕੋਈ ਨਾਰਾਜ਼ਗੀ ਨਹੀਂ ਗੀ ਹੈਗੀ।
ਉਹ ਨਹੀਂ ਨਹੀਂ ਭੂਆ ਜੀ, ਇਹ ਤੇ ਮੈਨੂੰ ਪਤਾ ਵਾ ਵੀ ਤੁਸੀਂ ਮੇਰੇ ਨਾਲ ਨਾਰਾਜ਼ ਹੋ ਹੀ ਨਹੀਂ ਸਕਦੇ, ਪਰ ਮੈਂ ਵੀ ਮਜਬੂਰ ਵਾਂ, ਮੈਂ ਵੀ ਕੀ ਕਰਾਂ ਹੁਣ।
ਚੱਲ ਕੋਈ ਗੱਲ ਨਹੀਂ, ਫਿਕਰ ਨਹੀਂ ਕਰੀਦਾ ਹੁੰਦਾ। ਘਰਾਂ ਦੇ ਵਿੱਚ ਇਦਾਂ ਹੀ ਕੰਮ ਚੱਲਦੇ ਹੁੰਦੇ ਆ, ਕਦੀ ਵਾਧਾ ਤੇ ਕਦੀ ਘਾਟਾ।
ਮੈਂ ਤੇ ਆਂਦੀ ਸੀ ਚੱਲ ਆ ਜਾਂਦੇ ਤੁਸੀਂ ਦੋ ਮਿੰਟ।
ਕੋਈ ਨਹੀਂ, ਫੇਰ ਕਿਤੇ ਆਉਂਗੀ।
ਉਹ ਚੱਲ ਰਮਨ, ਜਾਣ ਦੇ, ਉਹਦੀ ਸੱਸ ਪਊਗੀ ਉਹਨੂੰ ਫਿਰ।
ਨਾਲੇ ਹੁਣ ਇੱਥੇ ਮਿਲ ਗਿਲ ਹੀ ਲਿਆ, ਘਰ ਆਣ ਕੇ ਮੈਂ ਕੀ ਕਰਨਾ ਵਾ?
ਚਲੋ ਠੀਕ ਆ ਭੂਆ ਜੀ, ਮੈਂ ਜਾਂਦੀ ਫਿਰ, ਤੇ ਤੁਸੀਂ ਨਾ ਕੋਈ ਗੁੱਸਾ ਨਾ ਰੱਖਿਓ ਆਪਣੇ ਮਨ ਦੇ ਵਿੱਚ।
ਉਹ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਗੀ।
ਚਲੋ ਠੀਕ ਆ, ਚੰਗਾ।
ਹਾਂ ਠੀਕ ਆ।
ਚੰਗਾ ਫੁੱਫੜ ਜੀ।
ਚੰਗਾ ਪੁੱਤ। ਰਮਨ, ਮੇਰਾ ਇਰਾਦਾ ਵਾ ਜਿਹੜੇ ਦਲਜਿੰਦਰ ਕੋਲ ਲੈਣੇ ਆ ਨਾ ਪੈਸੇ, ਉਹ ਰਹਿਣ ਦੀਏਗਾ। ਉਹਦਾ ਵੇਖਿਆ ਹਾਲਾਤ ਕੀ ਆ।
ਕੋਈ ਗੱਲ ਨਹੀਂ, ਰਹਿਣ ਕਿਉਂ ਦੇਣੇ ਆ? ਅਸੀਂ ਪੈਸੇ ਦਿੱਤੇ ਆ, ਉਹ ਠੀਕਰਾ ਥੋੜਾ ਵਾ। ਨਾਲੇ ਇਹਨਾਂ ਨੂੰ ਪਤਾ ਲੱਗ ਜੂਗਾ ਵੀ ਰਿਸ਼ਤੇਦਾਰੀ ਦੇ ਵਿੱਚ ਨਾ ਕਿੱਦਾਂ ਮਿਲੀ ਗਿਲੀ ਦਾ ਵਾ।
ਉਹ ਮੈਨੂੰ ਨਾ ਉੱਤੇ ਤਰਸ ਜਿਹਾ ਆ ਗਿਆ ਯਾਰ।
ਤਰਸ ਕਰ ਕਰਕੇ ਨਾ ਇੱਥੋਂ ਤੱਕ ਪਹੁੰਚੇ ਆ। ਜੇ ਉਦੋਂ ਇਹਨਾਂ ਤੇ ਤਰਸ ਨਾ ਨਾ ਕਰਦੇ ਤੇ ਆਹ ਦਿਨ ਸਾਨੂੰ ਵੇਖਣੇ ਨਾ ਪੈਂਦੇ। ਇੱਥੇ ਬਹਿ ਕੇ ਨਾ ਬੜੇ ਦਾਨੀ ਬਣੇ ਜੇ, ਨਿਆਣਿਆਂ ਨੂੰ ਪਤਾ ਲੱਗਾ ਨਾ, ਅਗਲਿਆਂ ਨੇ ਸਾਡੇ ਗਲ ਪੈਣਾ। ਇੱਥੇ ਦਿਨ ਰਾਤ ਅਸੀਂ ਮਰ ਚੱਲੇ ਆ ਕੰਮ ਕਰ ਕਰਕੇ ਤੇ ਤੁਸੀਂ ਵੰਡੀ ਜਾਓ ਲੋਕਾਂ ਨੂੰ। ਉਹ ਕਮਾਈ ਲੋਕਾਂ ਵਾਸਤੇ ਨਹੀਂ ਕਰਨ ਡਏ।
ਚੱਲ ਮਰਜ਼ੀ ਵੇਖ ਲਾ ਆਪਣੀ ਫਿਰ ਤੂੰ।
ਨਾ ਸਵਾਦ ਨਾਲ ਉਹ ਰੋਟੀ ਖਾਂਦੇ ਤੇ ਨਾ ਸੌਂਦੇ ਆ ਕਿਤੇ।
ਭਈਆ ਤੇ ਲੱਖ ਰੱਖਿਆ ਸੀ, ਪੈਸੇ ਘੱਟ ਵਾ।
ਕੀ ਕਰਨ ਲੱਗੇ ਆ?
ਉਹ ਕੋਹ ਨਹੀਂ, ਇੱਥੇ ਰੁਪਈਆ ਲੱਖ ਰੱਖਿਆ ਸੀ ਤੇ ਆ ਪੈਸੇ ਘੱਟ ਵਾ ਮੈਨੂੰ ਲੱਗਣ ਦੇ।
ਕਰਨੇ ਕੀ ਆ ਪੈਸੇ?
ਉਹ ਕਰਨੇ ਕੀ ਆ, ਦਿਲਬਾਗ ਨਾਲ ਹੋਈ ਸੀ ਮੇਰੀ ਗੱਲ। ਤੈਨੂੰ ਉਦੋਂ ਵੀ ਮੈਂ ਦੱਸਿਆ ਸੀ ਵੀ ਸਾਡੀ ਮਦਦ ਕਰ ਦਿੰਦਾ ਹੁੰਦਾ ਸੀ ਉਹ, ਤੇ ਉਹ ਮੈਨੂੰ ਕਹਿਣ ਡਿਆ ਵੀ ਰੁਪਈਆ ਲੱਖ ਦੇ ਦੀ। ਉਹ ਤਾਂ ਕਹਿਣ ਡਿਆ ਪਿੰਡ ਫੜਾਈ ਇਹਨਾਂ ਦੇ, ਤੇ ਉਹ ਰੱਬ ਵੱਲੋਂ ਇੱਥੇ ਆ ਗਏ ਆ, ਤਾਂ ਕਰਕੇ ਮੈਂ ਡਿਆ ਕਹਿਣ।
ਮੇਰੀ ਸੁਣੋ ਗੱਲ, ਤੁਸੀਂ ਪੈਸੇ ਦੇ ਦੇਣ ਵੱਲੋਂ ਡਏ ਆ ਕਹਿਣ?
ਆਹੋ।
ਉਹ ਜਿਹੜੀ ਆਈ ਹੈ ਨਾ ਪੈਸੇ ਲੈਣ, ਉਹਦੇ ਨਾਲ ਕੋਈ ਆਇਆ ਸਿਆਣਾ ਜਣਾ? ਕੋਈ ਸੱਸ ਨਹੀਂ ਆਈ ਉਹਦੇ ਨਾਲ। ਹੈਂ, ਜਿਹੜੇ ਉਹਨਾਂ ਦੇ ਪੈਸੇ ਨਹੀਂ ਦੇਣ ਦੇ ਤੇ ਤੁਹਾਡੇ ਕੱਲ ਨੂੰ ਮੋੜ ਦੇਣਗੇ?
ਉਹ ਯਾਰ, ਉਹ ਕਹਿਣ ਤੇ ਡਈ ਆ, ਰੋਣ ਤੇ ਡਈ ਆ ਆਣ ਕੇ ਵੀ ਮੇਰੇ ਨਾਲ ਨਹੀਂ ਕੋਈ ਵੀ ਤੁਰਦਾ।
ਰੋਣ ਨਾਲ ਕੀ ਹੋਣਾ ਵਾ? ਝੂਠੇ ਹੀ ਗਲੇਡੂ ਸੁੱਟ ਲੂਗੀ ਤੁਹਾਡੇ ਸਾਹਮਣੇ, ਮੁੜ ਕੇ ਕੱਲ ਨੂੰ ਕਹੂ ਮੇਰੇ ਕੋਲ ਪੈਸੇ ਨਹੀਂ ਬਣਨ ਦੇ, ਫਿਰ ਕੀ ਕਰੋਗੇ ਤੁਸੀਂ? ਫਿਰ ਕਿੱਥੋਂ ਲੈਣਾ ਜੇ ਲੱਖ ਰੁਪਈਆ?
ਚੱਲ ਆਪੇ ਦਿਲਬਾਗ ਦਊਗਾ ਸਾਨੂੰ ਫਿਰ, ਨਾ ਦਊਗੀ ਇਹ ਤੇ।
ਤੁਸੀਂ ਉਹੋ ਜਿਹੀਆਂ ਗੱਲਾਂ ਕਰੀ ਜਾਂਦੇ ਆ, ਥੋੜਾ ਜਿਹਾ ਦਿਮਾਗ ਆਪਣੇ ਤੋਂ ਕੰਮ ਲਓ।
ਐਦਾਂ ਪੈਸੇ ਤੁਸੀਂ ਉਹਨੂੰ ਫੜਾ ਕੇ, ਹਲੇ ਦਲਜੀਤ ਨਾਲ ਗੱਲ ਕੀਤੀ ਆ, ਉਹ ਵੀ ਘਰ ਦੇ ਵਿੱਚ ਅਕਸਰ ਬੰਦਾ ਵਾ, ਉਹਨੂੰ ਪੁੱਛਿਆ ਵਾ? ਨਾ ਉਹ ਉਹਨੂੰ ਨਾਲ ਲੈ ਕੇ ਆਈ ਆ।
ਓਏ ਉਹਦੇ ਨਾਲ ਵੀ ਗੱਲ ਕਰਨੀ ਅੱਜ ਮੈਂ ਵੀ ਤੁਸੀਂ ਕਿਉਂ ਇਦਾਂ ਕਰਦੇ ਜੇ ਇਹਦੇ ਨਾਲ। ਉਹਦੇ ਵਿਚਾਰੀ ਚੰਗੀ ਬੜੀ ਆ, ਦੋ ਤਿੰਨ ਵਾਰੀ ਤੇ ਰੋਵੀ ਆ ਇੱਥੇ ਆਣ ਕੇ। ਤੇ ਚੱਲ ਕੋਈ ਗੱਲ ਨਹੀਂ, ਆਹ ਲੱਖ ਦੇ ਲਾਂਦੇ ਆ ਮੈਨੂੰ ਤੇ ਮੈਂ ਲੈ ਲੂੰਗਾ ਦਿਲਬਾਗ ਕੋ ਆਪੇ।
ਆ ਫੜਾਇਓ ਪੈਸੇ।
ਮੈਂ ਕਹਿਣ ਡਿਆ ਵਾਂ ਲੱਖ ਦੇ ਦਈਏ ਉਹਨਾਂ ਨੂੰ ਯਾਰ, ਉਹਦੀ ਖਲਾਸੀ ਹੋ ਜੇ ਵਿਚਾਰੀ ਦੀ।
ਮੈਂ ਕਹਿ ਪੈਸੇ ਨਾ ਦਓ, ਨਾ ਦਓ, ਚੰਗੇ ਰਹੋਗੇ। ਸਾਡੇ ਤੇ ਨਿਆਣਿਆਂ ਦੇ ਖਰਚੇ ਆ ਗੁੜੇ ਗੁੜੇ ਹੈਂ, ਨਿਆਣੇ ਦੇ ਫੀਸਾਂ ਜਾਂਦੀਆਂ, ਕਿਰਾਏ ਜਾਣ ਦੇ, ਕਈ ਕਿੰਨਾ ਖਰਚਾ ਆ ਉਹਨਾਂ ਦੇ।
ਹੁਣ ਫਿਰ ਕੀ ਜਵਾਬ ਦੇਵਾਂ?
ਕਿਹੜੇ ਨਿਆਣੇ ਰੋਂਦੇ ਆ, ਕਿਹੜਾ ਖਰਚਾ ਉਹਨਾਂ ਨੂੰ ਜਿਹਨਾਂ ਕੋਲ ਲੱਖ ਰੁਪਈਆ ਨਿਕਲ ਸਕਦਾ।
ਜਾਂ ਮੈਨੂੰ ਉਹ ਜਾਂ ਮੈਨੂੰ ਗੇਤਾ ਦੱਸ ਦਿੰਦੀ, ਹੁਣ ਜਵਾਬ ਕੀ ਦਵਾਂ?
ਨਹੀਂ, ਮੈਨੂੰ ਤਾਂ ਤੁਸੀਂ ਕਹੀ ਜਾਂਦੇ ਆ, ਆਪ ਤੁਸੀਂ ਦੱਸਿਆ ਮੈਨੂੰ ਕਿ ਚਾਹੇ ਮੈਂ ਦਿਲਬਾਗ ਨਾਲ ਸਲਾਹ ਕੀਤੀ ਆ, ਚਾਹੇ ਮੈਂ ਪੈਸੇ ਦੇਣੇ ਆ। ਕੀ ਗੱਲ, ਤੁਹਾਡਾ ਕੋਈ ਫਰਜ਼ ਨਹੀਂ ਮੈਨੂੰ ਪੁੱਛਣ ਦਾ?
ਉਹ ਮੈਨੂੰ ਚੇਤਾ ਨਹੀਂ ਰਿਹਾ ਤੈਨੂੰ ਦੱਸਣ ਦਾ।
ਹੁਣ ਨਾ ਬਹਾਨਾ ਮਾਰੋ ਕੋਈ।
ਕੀ ਮਾਰਾਂ ਬਹਾਨਾ ਦੱਸ ਉੱਥੇ ਮੈਂ?
ਹਾਏ ਰੱਬਾ, ਬਹਾਨੇ ਥੋੜੇ ਹੁੰਦੇ ਆ। ਤੁਸੀਂ ਹੁਣ ਇਦਾਂ ਕਰੋ, ਤੁਸੀਂ ਕਿਹੋ ਵੀ ਪੈਸੇ ਤੇ ਭੂਆ ਜੀ ਹੈਗੇ ਆ, ਪਰ ਉਹਦੇ ਵਿੱਚੋਂ ਥੋੜੇ ਜਿਹੇ ਪੈਸੇ ਦਸ ਵੀਹ ਹਜ਼ਾਰ ਰੁਪਈਆ ਵਰਤਿਆ ਗਿਆ ਵਾ, ਤੇ ਕੋਈ ਗੱਲ ਨਹੀਂ ਆ, ਮੈਂ ਪੈਸੇ ਤੁਹਾਨੂੰ ਬਾਅਦ ਚੋਂ ਕਢਾ ਕੇ ਦੇ ਦੂੰਗਾ। ਏਦਾਂ ਜਾ ਕੇ ਤੇ ਹੁਣ ਕਹਿ ਦੋ, ਕੋਈ ਗੱਲ ਨਹੀਂ, ਦੋਵੇਂ ਜਣੇ ਬੈਠੇ ਹੋਣੇ ਆ। ਆਖਿਓ ਪੈਸੇ ਘੱਟ ਵਾ, ਕੁਛ ਨਹੀਂ ਉਹ ਚੱਲਿਆ।
ਤੂੰ ਭੂਆ ਲੱਗਦਾ ਇੱਧਰੋਂ ਵੀ ਹਟਾ ਦੇਣੀ ਆ।
ਉਹ ਨਹੀਂ ਹਟਦੀ ਭੂਆ, ਹੁਣ ਉਹਨਾਂ ਨੂੰ ਨਹੀਂ ਪਤਾ ਵੀ ਦੱਸ ਨਿਆਣਿਆਂ ਦੇ ਖਰਚੇ ਆ ਘਰ। ਜਾਓ ਤੁਸੀਂ ਕਹਿ ਕੇ ਆਓ, ਜਾਓ।
ਚੱਲ ਰੱਖ ਲੈ ਇਹਨੂੰ ਫਿਰ।
ਕਿੱਦਾਂ ਦੀਆਂ ਗੱਲਾਂ ਕਰਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੀ। ਨਹੀਂ ਤਾਂ ਤੁਸੀਂ ਮੈਨੂੰ ਤਾਂ ਤੁਸੀਂ ਕਹੀ ਜਾਂਦੇ ਆ, ਤੇ ਤੁਹਾਡਾ ਫਰਜ਼ ਕੋਈ ਨਹੀਂ ਮੈਨੂੰ ਪੁੱਛਣ ਦਾ ਵੀ ਜਾਈ ਉਹਨਾਂ ਨੂੰ ਪੈਸੇ ਦੇਣੇ ਆ, ਕਿੱਦਾਂ ਕਰਨੀ ਕਿੱਦਾਂ ਨਹੀਂ ਕਰਨੀ ਹੈਗੀ? ਸੌ ਸਲਾਹ ਗੱਲਬਾਤ ਹੁੰਦੀ ਆ ਘਰ ਦੇ ਵਿੱਚ। ਹੁਣ ਇਹ ਮੈਂ ਉਹਨਾਂ ਨੂੰ ਕੀ ਕਵਾਂ, ਭੂਆ ਨੂੰ ਰਿਸ਼ਤੇਦਾਰੀ ਹਟ ਜਾਣੀ ਆ। ਮੈਂ ਤੇ ਨਹੀਂ ਹਟ ਜੇ ਸਗੋਂ ਤੇ ਚੰਗਾ, ਉਧਰੋਂ ਤਾਂ ਹਟਣ ਡਈ, ਇਧਰੋਂ ਵੀ ਹਟ ਜੇ ਸਗੋਂ। ਇੱਥੇ ਆ ਕੇ ਕੀ ਸਵਾਰਨ ਦੀ ਏ।
ਭੂਆ ਜੀ ਰੋਟੀ ਪਾਣੀ ਨਹੀਂ ਖਾਣਾ ਫਿਰ?
ਨਹੀਂ ਨਹੀਂ ਪੁੱਤ, ਰੋਟੀ ਖਾ ਕੇ ਫੇਰ ਹੀ ਆਏ ਹਾਂ।
ਅੱਛਾ ਅੱਛਾ,
ਨਾਲੇ ਲਵਲੀ ਅਸੀਂ ਲੇਟ ਹੋ ਜਾਣਾ ਵਾ।
ਠੀਕ ਆ। ਤੇ ਉਹ ਨਾ ਪੈਸੇ ਤੇ ਮੈਂ ਗਿਣੇ ਆ ਤੇ ਪੈਸੇ ਸਾਰਾ ਹੈਗਾ ਵਾ ਸੱਤਰ ਕੁ ਹਜ਼ਾਰ ਰੁਪਈਆ।
ਅੱਛਾ।
ਉਹ ਮੈਨੂੰ ਚੇਤਾ ਨਹੀਂ ਰਿਹਾ, ਉਹ ਉਹਦੀ ਗੋਪੀ ਦੀ ਫੀਸ ਤਾਰੀ ਆ।
ਠੀਕ ਆ।
ਉਹਨਾਂ ਨੇ ਉਹ ਪੈਸੇ ਪੂਸੇ ਜੇ ਪਾਤੇ ਸੀ ਤੇ ਉਹ ਚੇਤਾ ਭੁੱਲ ਗਿਆ ਨਾ ਸਾਨੂੰ ਲਿਖਾਉਣ ਦਾ ਉੱਥੇ।
ਠੀਕ ਆ।
ਉਹ ਵੀ ਕਹਿੰਦੇ ਫੀਸਾਂ ਫੂਸਾਂ ਤਾਰੋ ਜਿਹੜੀਆਂ ਪਿਛਲੀਆਂ ਵਾ, ਤੇ ਨੂਰ ਦੇ ਵੀ ਤਾਰੇ ਆ, ਤੇ ਕੋਈ ਇਦਾਂ ਹੀ ਸੌਦਾ ਪੱਤਾ ਲਿਆਂਦਾ ਸੀ।
ਅੱਛਾ ਅੱਛਾ।
ਤੇ ਤੁਸੀਂ ਇਦਾਂ ਕਰੋ, ਮੈਂ ਨਾ ਐਫ ਡੀ ਤਰਾਉਣਾ ਵਾ ਕੱਲ੍ਹ, ਤੇ ਕੱਲ੍ਹ ਨੂੰ ਤੁਹਾਨੂੰ ਲੱਖ ਪੂਰਾ ਹੀ ਦਊਂਗਾ।
ਅੱਛਾ। ਉਹ ਚੱਲ ਕੋਈ ਗੱਲ ਨਹੀਂ ਪੁੱਤ, ਘਰਾਂ ਦੇ ਵਿੱਚ ਪੈਸੇ ਤੇ ਵਰਤੇ ਹੀ ਜਾਂਦੇ ਆ।
ਉਹ ਮੈਨੂੰ ਚੇਤਾ ਹੀ ਨਹੀਂ ਵੀ ਉਹਦੇ ਵਿੱਚੋਂ ਕੱਢੇ ਆ ਪੈਸੇ।
ਠੀਕ ਠੀਕ ਆ।
ਚੱਲ ਕੋਈ ਗੱਲ ਨਹੀਂ, ਆ ਜਾਣਗੇ ਪੈਸੇ। ਜਦੋਂ ਪੈਸੇ ਨੂੰ ਹੱਥ ਲਾ ਲਈਏ ਨਾ, ਖਰਚੇ ਹੀ ਜਾਂਦੇ ਹੁੰਦੇ ਆ।
ਉਹ ਹਾਂਜੀ, ਆਹ ਸੌਦਾ ਸੁੌਦਾ ਲਿਆਂਦਾ ਨਾ ਵਿੱਚੋਂ, ਤੇ ਮੈਂ ਤਾਂ ਸੋਚਣ ਡਿਆ ਸੀ ਵੀ ਚੱਲ ਉਹ ਆਪਣੇ ਕੋਲੋਂ ਹੀ ਦਿੱਤੇ, ਲੱਖ ਵੱਜਾ ਵਾ। ਮੈਂ ਤਾਂ ਭੁਲੇਖੇ 'ਚ ਰਿਹਾ।
ਚੱਲ ਕੋਈ ਨਹੀਂ, ਲੱਗ ਜਾਂਦਾ ਭੁਲੇਖਾ।
ਆਹੋ।
ਚੱਲ ਆ ਰਮਨ, ਗੱਲ ਸੁਣ ਮੇਰੀ।
ਇਹ ਰਮਨ, ਆਵਾਜ਼ ਤੇ ਤੈਨੂੰ ਮੈਂ ਤਾਂ ਮਾਰ ਕੇ ਲਿਆਂਦੀ ਆ, ਮੈਨੂੰ ਤੇ ਲੱਗਦਾ ਜਿੱਦਾਂ ਦੋਵੇਂ ਟੱਬਰ ਰਲੇ ਆ। ਪਹਿਲੋਂ ਕਹਿੰਦਾ ਸੀ ਲੱਖ ਰੁਪਏ ਅੰਦਰ ਪਿਆ ਤੇ ਹੁਣ ਇਹ ਮੇਰੇ ਕੋਲ ਕਿਤੇ ਖਰਚੇ ਗਏ ਆ। ਤੂੰ ਇਦਾਂ ਕਰ, ਮੈਂ ਚੱਲ ਜਾਣਾ ਵਾ, ਤੂੰ ਰਾਤ ਰਹਿ ਤੇ ਸਵੇਰੇ ਜਦੋਂ ਦੇਊਗਾ ਨਾ ਤੇ ਤੂੰ ਲੈ ਕੇ ਆ ਜੀ।
ਚੱਲ ਕੋਈ ਗੱਲ ਨਹੀਂ, ਮੈਂ ਰਾਤ ਰਹਿ ਕੇ ਕੀ ਕਰਨਾ, ਤੁਹਾਡੇ ਨਾਲ ਹੀ ਚੱਲ ਜਾਂਦੀ ਆ, ਆਪੇ ਫੜਾ ਜੂਗਾ ਪੈਸੇ।
ਉਹ ਇਹਨਾਂ ਮੁੱਕਰ ਜਾਣਾ ਹੀ ਉਤੋਂ ਵੀ।
ਲੈ ਦੱਸ, ਮੈਂ ਸੂਟ ਨਾਲ ਤੇ ਲਿਆਈ ਨੀ ਗੀ, ਦਲਜਿੰਦਰ ਕੇ ਘਰ ਇੱਕ ਪਿਆ ਵਾ, ਫਿਰ ਉਹਨੂੰ ਹੌਲੀ ਜੀ ਨਾਲ ਕਹੂੰਗੀ ਮੇਰਾ ਸੂਟ ਫੜਾ ਜਾ ਹੁਣ।
ਤਾਂ ਹੀ ਤੇ ਤੈਨੂੰ ਮੈਂ ਕਹਿਣ ਡਿਆ ਵਾਂ, ਹੁਣ ਜੇ ਪੈਸੇ ਨਿਕਲਣ ਡੇ ਤੇ ਕਢਾ ਲਾ।
ਚਲੋ ਠੀਕ ਆ ਫਿਰ, ਇਦਾਂ ਕਰਿਓ, ਰੋਟੀ ਤੇ ਪਕਾ ਕੇ ਮੈਂ ਰੱਖੀ ਆ, ਫਿਰ ਰੋਟੀ ਪਾਣੀ ਖਾ ਲਿਓ, ਸਵੇਰੇ ਨਾ ਮੈਂ ਸ਼ਾਮ ਤੱਕ ਆ ਜਾਊਂਗੀ।
ਚੱਲ ਕੋਈ ਗੱਲ ਨਹੀਂ, ਤੇ ਲੈ ਕੇ ਆਈ।
ਨਹੀਂ ਨਹੀਂ, ਹੁਣ ਜੇ ਰਾਤ ਰਹਿਣਾ ਵਾ ਫਿਰ ਤਾਂ ਮੈਂ ਲੈ ਕੇ ਹੀ ਆਉਂਗੀ, ਇਦਾਂ ਤਾਂ ਨਹੀਂ ਆਉਂਦੀ।
ਆਹੋ, ਤੈਨੂੰ ਪਤਾ ਹੈਗਾ ਜਿੱਦਾਂ ਦੇ ਹੈਗੇ ਝੂਠੇ ਜੇ।
ਇੱਕ ਕੰਮ ਕਰੋ, ਮਾੜਾ ਜਿਹਾ ਲਵਲੀ ਨੂੰ ਕਹਿ ਦੋ ਵੀ ਭੂਆ ਤੇਰੀ ਰਾਤ ਰਹਿ ਪੈਂਦੀ ਹੈ ਤੇ ਸਵੇਰੇ ਕਢਾ ਕੇ ਤੇ ਪੈਸੇ ਇਹਨੂੰ ਦੇ ਦੀ, ਇਹ ਲੈ ਕੇ ਆ ਜਾਊਗੀ।
ਮੈਂ ਹੁਣੇ ਕਹਿ ਦਿੰਦਾ ਵਾ।
ਕਹਿ ਦੋ ਫਿਰ।
ਚੱਲ ਆ ਲਵਲੀ, ਮੈਂ ਫਿਰ ਚੱਲਦਾ ਵਾਂ ਤੇ ਭੂਆ ਤੇਰੀ ਰਹਿੰਦੀ ਆ ਇੱਥੇ।
ਹਾਂਜੀ। ਕੋਈ ਗੱਲ ਨਹੀਂ, ਆਪੇ ਰਹਿ ਪੈਂਦੇ ਆ।
ਆਹੋ, ਜਦੋਂ ਪੈਸੇ ਤੁਸੀਂ ਦੇ ਦੋਗੇ ਨਾ ਕਢਾ ਕੇ ਤੇ ਆਪੇ ਲੈ ਕੇ ਆ ਜਾਊਗੀ, ਜਾਂ ਮੈਨੂੰ ਫੋਨ ਕਰ ਦੋ, ਮੈਂ ਲੈ ਜਾਊਂਗਾ ਇਹਨੂੰ ਆਣ ਕੇ।
ਹਾਂਜੀ। ਚਲੋ ਠੀਕ ਆ, ਇਦਾਂ ਕਰ ਲਓ ਤੁਸੀਂ, ਇਦਾਂ ਕਰ ਲਓ।
ਹੈਂ, ਠੀਕ ਆ ਰਮਨ?
ਚਲੋ ਠੀਕ ਆ, ਜਿੱਦਾਂ ਵੀ ਤੁਸੀਂ ਆਂਦੇ ਜੇ।
ਆਹੋ, ਚਲੋ ਮੈਂ ਫਿਰ ਚੱਲਦਾ। ਹੈਂ, ਤੂੰ ਰਹਿ ਰਾਤ ਫਿਰ।
ਚਲ ਠੀਕ ਆ।
ਚੰਗਾ ਲਵਲੀ।
ਚਲੋ ਠੀਕ ਆ ਫਿਰ ਫੁੱਫੜ ਜੀ।